ਉਹ ਉਦਾਸੀ ਦਾ ਅਸੀਂ ਸਾਰੇ ਕਾਰਨ ਜਾਣਦੇ ਹਾਂ, ਕਿਉਂਕਿ ਜਿਹੜਾ ਜਿਵੇਂ ਹਾਕੀ ਦਾ ਮੈਚ ਚੱਲ ਰਿਹਾ ਸੀਗਾ, ਬੜਾ ਇੰਟਰਸਟਿੰਗ ਹੋ ਚੁੱਕਿਆ ਹੋਇਆ ਸੀ ਔਰ ਜਿਵੇਂ ਹੁਣ ਤੱਕ Edmonton ਦੀ ਟੀਮ ਦਾ ਜਿਵੇਂ ਪ੍ਰਦਰਸ਼ਨ ਦੇਖਿਆ ਜਾ ਰਿਹਾ ਸੀ, ਬੜਾ ਵਧੀਆ ਸੀਗਾ, ਬੜੇ ਉਤਸ਼ਾਹ ਦੇ ਨਾਲ ਉਹ ਖੇਡ ਰਹੇ ਸੀਗੇ। ਪਰ ਕੱਲ ਦੇ ਮੈਚ ਤੋਂ ਬਾਅਦ ਅਸੀਂ ਮੰਨਦੇ ਹਾਂ ਵੀ Edmonton ਦੀ ਟੀਮ ਜਿਹੜੀ ਆ ਉਹ ਪਿੱਛੇ ਰਹਿ ਗਈ ਔਰ ਜਿਵੇਂ ਕਿ ਕਹਿ ਸਕਦੇ ਹਾਂ ਵੀ ਆਇਲਰਜ਼ ਦਾ ਪ੍ਰਦਰਸ਼ਨ ਰਿਹਾ, ਪਰਫਾਰਮੈਂਸ ਉਹਨਾਂ ਦੀ ਬਹੁਤ ਵਧੀਆ ਰਹੀ, ਪਰ ਮਹਿਜ਼ ਥੋੜੇ ਜਿਹੇ ਅੰਕਾਂ ਤੋਂ ਇੱਕ ਦੂਜੇ ਤੋਂ ਪਛੜ ਗਏ ਹੈ। ਤੇ ਜਿਹੜਾ ਫਲੋਰੀਡਾ ਪੈਂਥਰਸ ਹੈ, ਉਹਨਾਂ ਨੇ ਐਂਡ ਮੂਮੈਂਟ ਤੱਕ ਕਾਫੀ ਵਧੀਆ ਜਿਹੜੀ ਆਪਣਾ ਕਹਿ ਸਕਦੇ ਹਾਂ ਵੀ ਉਹਨਾਂ ਦੀ ਪਰਫਾਰਮੈਂਸ ਜਿਹੜੀ ਆ ਉਹ ਦੇਖੀ ਗਈ ਹੈ।
ਉਹ ਦੇਖੋ ਜੀ, ਗੱਲ ਇਦਾਂ ਹੈ ਕਿਉਂਕਿ ਤੁਹਾਨੂੰ ਪਤਾ ਜਿਹੜਾ ਸਕੋਰ ਬੋਰਡ ਆ, ਅਖੀਰ ਨੂੰ ਤਾਂ ਉਹ ਗੱਲ ਹੀ ਦੱਸਦਾ ਹੈ ਵੀ ਜੋ ਸਕੋਰ ਬੋਰਡ ਤੇ ਲਿਖਿਆ ਆਉਂਦਾ, ਉਹਦੇ ਮੁਤਾਬਕ ਜਿਹੜੇ ਫਲੋਰੀਡਾ ਵਾਲੇ ਆ ਉਹ 4-3 ਤੇ ਸਾਨੂੰ ਜਿੱਤ ਗਏ Edmonton ਆਇਲਰਜ਼ ਨੂੰ।
ਹੂੰ ਹੂੰ ਹੂੰ
ਪਰ ਗੇਮ ਜਿਹੜੀ ਹੈ ਜੀ, ਉਹ ਵੈਸੇ ਆਇਲਰਜ਼ ਨੇ ਦੇਖੋ ਪਹਿਲਾ ਗੋਲ ਤਾਂ ਬੜੀ ਤੇਜ਼ੀ ਦੇ ਨਾਲ ਕੀਤਾ Edmonton ਆਇਲਰਜ਼ ਨੇ, ਫੇਰ ਜਿਹੜੇ ਗੋਲ ਹੈਗੇ ਆ ਉਹ ਸਾਡੇ ਸਿਰ ਹੋ ਗਿਆ ਦੂਸਰੇ ਪੀਰੀਅਡ।
ਹੂੰ ਹੂੰ ਜੀ।
ਤੀਸਰੇ ਪੀਰੀਅਡ ਦੇ ਵਿੱਚ ਜਾ ਕੇ ਫਿਰ ਜਿਹੜਾ Edmonton ਆਇਲਰਜ਼ ਨੇ ਗੋਲ ਕਰਨੇ ਆਰੰਭ ਕੀਤੇ ਜੀ ਔਰ 3 ਤਾਈਂ ਪਹੁੰਚ ਗਏ ਸੀ ਔਰ ਆਸ ਸੀਗੀ ਵੀ ਸ਼ਾਇਦ ਬਰਾਬਰ ਕਰ ਜਾਣ ਤੇ ਓਵਰ ਟਾਈਮ ਚਲੇ ਜਾਏਗੀ ਗੇਮ, ਪਰ ਉਹ ਹੋ ਨਹੀਂ ਸਕਿਆ ਕਿਉਂਕਿ ਜਿਹੜਾ ਪੈਂਥਰਜ਼ ਦਾ ਗੋਲਕੀਪਰ ਆ ਨਾ ਜੀ, ਉਹ ਬਹੁਤ ਹੀ ਵਧੀਆ ਖੇਡ ਰਿਹਾ ਸੀ ਔਰ ਉਹਦੇ ਨਾਲ ਜਿਹੜੀ ਉਹਨਾਂ ਦੀ ਡਿਫੈਂਸ ਦੀ ਟੀਮ ਹੈਗੀ ਆ ਉਹ ਵੀ ਬੜੀ ਵਧੀਆ।
ਹੂੰ ਹੂੰ ਜੀ। ਹੂੰ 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 ਹੂੰ
ਉਹਨੇ ਬਬਰੋਸਕੀ ਆ ਉਹਦਾ ਨਾਂ, ਉਹ ਕਹਿੰਦਾ ਭਈ ਸਾਡਾ ਤਾਂ ਇਹ ਆ ਕੰਮ ਵੀ ਅਸੀਂ ਜਿਹੜੀ ਡਿਫੈਂਸ ਆ ਉਹ ਬੰਦੇ ਨਾਲ ਖੜੇ ਆ ਪੂਰੇ ਦੇ ਪੂਰੇ, ਅਸੀਂ ਪ੍ਰੋਟੈਕਸ਼ਨ ਕਰਦੇ ਜਿੱਦਾਂ ਆਪਣੇ ਘਰ ਦੀ ਕਰਦੇ ਆ।
ਹੂੰ ਹੂੰ ਜੀ।
ਔਰ ਦੂਸਰੀ ਗੱਲ ਆ ਵੀ ਸਾਡੇ 'ਚ ਫਿਰ ਪੇਸ਼ੈਂਸ ਹੁੰਦਾ, ਪੇਸ਼ੈਂਸ ਧੀਰਜ ਦੇ ਨਾਲ ਅਸੀਂ ਉੱਥੇ ਡਟੇ ਰਹਿੰਦੇ ਆ, ਜਿਹਦਾ ਕਰਕੇ ਜੀ ਉਹ ਕਹਿੰਦਾ ਜਿਸ ਤਰ੍ਹਾਂ ਦੀ ਪਰਫਾਰਮੈਂਸ ਟੀਮ ਕਰ ਰਹੀ ਆ ਉਹਦੇ ਕਾਰਨ ਆਹ ਹੀ ਨੇ।
ਹੂੰ ਹੂੰ ਜੀ।
ਸੋ ਲੱਗਦਾ ਵੀ ਇਹ ਜਿਹੜਾ ਉਹਨਾਂ ਦਾ ਕਿਲ੍ਹਾ ਬਣਾਇਆ ਹੋਇਆ ਨਾ, ਉਹ ਅਗਲੀ ਵਾਰੀ ਨੂੰ ਜਿਹੜੀ ਗੇਮ ਹੁਣ ਨੈਕਸਟ ਹੋਣੀ ਆ ਸੈਟਰਡੇ ਵਾਲੇ ਦਿਨ, ਉਹਦੇ 'ਚ ਲੱਗਦਾ ਵੀ Edmonton ਆਇਲਰਜ਼ ਨੂੰ ਉਹ ਕਿਲ੍ਹਾ ਜਿਹੜਾ ਤੋੜਨਾ ਪੈਣਾ ਉਹਨਾਂ ਦਾ ਤੇ ਗੋਲ ਕਰਨਾ ਪੈਣਾ, ਕਿਉਂਕਿ ਇਹਨਾਂ ਦੇ ਕੋਚ ਨੇ ਇਹ ਗੱਲ ਆਖੀ ਹੈ Edmonton ਆਇਲਰਜ਼ ਨੇ, ਉਹ ਕਹਿੰਦਾ ਦੇਖੋ ਅਸੀਂ ਮਤਲਬ 16 ਗੇਮਸ ਜਿਹੜੀਆਂ ਆ ਉਹ ਸਟ੍ਰੇਟ ਵਿਨ ਕੀਤੀਆਂ ਹੈਗੀਆਂ, ਮਤਲਬ ਐਸੀ ਗੱਲ ਨਹੀਂ ਵੀ ਸਾਡੀ ਗੇਮ 'ਚ ਵੀ ਸਾਡੇ ਤੇ ਉਹ ਜਸਟ ਵਾਕ ਓਵਰ ਅਸ ਜਿਹੜੀ ਦੂਸਰੀ ਟੀਮ ਹੈ, ਇਦਾਂ ਦੀ ਕੋਈ ਗੱਲ ਨਹੀਂ।
ਹੂੰ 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 ਜੀ। ਹੂੰ ਹੂੰ
ਬਹੁਤ ਵਧੀਆ ਗੇਮ ਖੇਡੀ ਆ ਆਇਲਰਜ਼ ਨੇ ਔਰ ਉਹ ਕਹਿੰਦਾ ਵੀ ਹਜੇ ਵੀ ਸਾਡੇ ਪਾਸ ਠੀਕ ਆ, ਇਸ ਮਤਲਬ ਹੈ ਤਾਂ ਕੰਮ ਬਹੁਤ ਔਖਾ ਲੱਗਦਾ, ਪਰ ਸਟਿਲ ਹਜੇ ਮੌਕਾ ਹੈਗਾ।
ਜੀ।
ਜੇ ਅਗਲੀਆਂ ਗੇਮਾਂ ਜਿੱਦਾਂ ਪਹਿਲਾਂ ਸਟਰੀਕ ਰਹੀ ਆ ਜਿੱਤਦੇ ਆਉਣ ਦੀ, ਇਸੇ ਤਰ੍ਹਾਂ ਹੀ ਜੇ ਹੁਣ ਇਹ ਰਹਿ ਗਈ ਤੇ ਸਮਝ ਲਓ ਕੰਮ ਫਤਿਹ ਕਰ ਲਿਆ ਜੀ।
ਹੂੰ ਹੂੰ
ਨਹੀਂ ਤਾਂ ਫਿਰ ਜਿਹੜੀ ਆ ਜੇ ਫਰਜ਼ ਕਰੋ ਚੌਥੀ ਗੇਮ ਇੱਥੇ ਜਿੱਤ ਜਾਂਦੇ ਨੇ ਇਹ, ਫਿਰ ਪੰਜਵੀਂ ਗੇਮ ਜੀ ਉੱਥੇ ਜਾ ਕੇ ਹੋਣੀ ਆ ਫਲੋਰੀਡਾ 'ਚ ਇੱਕ ਵਾਰ ਫਿਰ, ਤੇ ਦੇਖੋ ਫਿਰ ਕਿੱਦਾਂ ਕਹਾਣੀ ਬਣਦੀ ਆ।
ਜੀ। ਹੂੰ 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 ਹੂੰ
ਸੋ ਹਾਲ ਦੀ ਘੜੀ ਜਿਹੜੇ ਜੀ ਪੈਂਥਰ ਜਿਹੜੇ ਆ, ਉਹਨਾਂ ਦਾ ਹੱਥ ਉੱਤੇ ਆ, ਕਿਉਂਕਿ ਉਹਨਾਂ ਨੇ ਤਿੰਨ ਗੇਮਾਂ ਜਿੱਤ ਲਈਆਂ ਨੇ ਆਲਰੇਡੀ ਤੇ ਚੌਥੀ ਦੀ ਜਿੱਤਣ ਦੀ ਉਮੀਦ ਵਿੱਚ ਬੈਠੇ ਆ।
ਜੀ। ਹੂੰ ਹੂੰ
ਪਰ ਦੇਖੋ, Edmonton ਆਇਲਰਜ਼ ਦੇ ਫੈਨਸ ਦੀ ਵੀ ਬੜੀ ਦੇਣ ਆ। ਕੱਲ ਉੱਥੇ ਇੱਕ ਨਾ ਕਨਸਰਟ, ਗੇਮ ਤੋਂ ਪਹਿਲਾਂ ਕਨਸਰਟ ਹੋਇਆ, ਉੱਥੇ ਵੀ ਲੋਕ ਬੜੇ ਪਹੁੰਚੇ ਸੀਗੇ ਕਨਸਰਟ ਦੇ ਵਿੱਚ ਵੀ, ਔਰ ਹਮੇਸ਼ਾ ਦੀ ਤਰ੍ਹਾਂ ਅਰੀਨੇ ਦੇ ਬਾਹਰ ਰੌਣਕਾਂ ਲਾਈਆਂ ਹੋਈਆਂ ਸੀਗੀਆਂ ਲੋਕਾਂ ਨੇ।
ਹੂੰ ਜੀ। ਹੂੰ ਹੂੰ
ਪਹਿਲਾਂ ਤਾਂ ਥੋੜੇ ਜਿਹਾ ਮਾਯੂਸ ਹੋ ਗਿਆ ਜਦੋਂ ਲੱਗਾ ਵੀ ਉਹ ਗੋਲ ਸਾਡੇ ਤੋਂ ਹੋ ਨਹੀਂ ਰਹੇ, ਪਰ ਜਦੋਂ ਉਹ ਤਿੰਨ ਗੋਲ ਕਰ ਦਿੱਤੇ, ਉਦੋਂ ਫਿਰ ਥੋੜਾ ਹੌਸਲਾ ਹੋਇਆ ਲੋਕਾਂ ਨੂੰ।
ਹੂੰ
ਬਟ ਸਟਿਲ ਤੁਹਾਨੂੰ ਪਤਾ, ਲਾਸ ਤਾਂ ਲਾਸ ਹੀ ਆ ਨਾ ਜੀ।
ਬਿਲਕੁਲ ਜੀ, ਬਿਲਕੁਲ। ਸੰਘਾ ਜੀ, ਫਿਰ ਫਾਈਨਲ ਵਾਸਤੇ ਕਹਿ ਸਕਦੇ ਹਾਂ ਵੀ ਮੈਚ ਜਿਹੜੀ ਨੇ ਉਹ ਕਾਫੀ ਇੰਟਰਸਟਿੰਗ ਬਣ ਗਏ ਨੇ, ਹੁਣ ਹੋਰ ਵੀ ਇੰਟਰਸਟ ਹੋ ਗਿਆ ਜਦੋਂ ਫਲੋਰੀਡਾ ਪੈਂਥਰਸ ਦੇ ਵੱਲੋਂ ਖਾਸ ਤੌਰ ਦੇ ਉੱਤੇ ਚੈਲੰਜ ਔਰ ਜਿਵੇਂ ਤੁਸੀਂ ਦੱਸਿਆ ਵੀ ਇੱਕ ਕਿਲਾਬੰਦੀ ਕਰ ਦਿੱਤੀ ਗਈ ਹੈ, ਉਹਨੂੰ ਤੋੜਨਾ Edmonton ਟੀਮ ਲਈ ਇੱਕ ਵੱਡਾ ਚੈਲੰਜ ਹੋ ਗਿਆ। ਸੋ ਕਹਿ ਸਕਦੇ ਹਾਂ ਵੀ ਜਿਹੜੇ ਅਗਲੇ ਮੁਕਾਬਲੇ ਆ ਉਹ ਹੋਰ ਵੀ ਜ਼ਿਆਦਾ ਡਬਲ ਇੰਟਰਸਟ ਪੈਦਾ ਕਰਦੇ ਪਏ ਨੇ।
ਬਿਲਕੁਲ ਜੀ, ਦੇਖੋ ਇਹ ਤਾਂ ਕੁਦਰਤੀ ਗੱਲ ਆ, ਔਰ Edmonton ਨਹੀਂ ਚਾਹੇਗਾ ਭਈ ਸਾਡਾ ਨਾਂ ਵੀ ਉਹ ਇਤਿਹਾਸ ਦੀਆਂ ਬੁੱਕਸ ਦੇ ਵਿੱਚ ਆ ਜਾਏ ਵੀ ਅਸੀਂ ਸਿੱਧੀਆਂ ਹੀ ਚਾਰ ਗੇਮਾਂ ਲੂਜ਼ ਕਰ ਗਏ।
ਹੂੰ ਹੂੰ
1998 ਦੀ ਗੱਲ ਹੈ ਜੀ ਮੇਰੇ ਖਿਆਲ, ਇੱਕ ਟੀਮ ਸੀਗੀ ਜਿਹੜੀ ਲੂਜ਼ ਕਰ ਗਈ ਸੀਗੀ ਇਸੇ ਤਰ੍ਹਾਂ ਹੀ,
ਜੀ। ਹੂੰ ਹੂੰ
ਤੇ ਉਹ ਨਹੀਂ ਚਾਹੁੰਦੇ, Edmonton ਆਇਲਰਜ਼ ਨਹੀਂ ਚਾਹੁੰਦੇ ਵੀ ਇਦਾਂ ਹੀ ਸਾਡਾ ਨਾਂ ਵੀ ਹੋਵੇ। ਸੋ ਅਸੀਂ ਕੋਸ਼ਿਸ਼ ਕਰਨਗੇ ਜੀ ਟੀਮ ਜਿਹੜੀ ਆ ਪੂਰੀ ਦੀ ਪੂਰੀ ਵੀ ਵਿਨ ਕਰੀਏ ਜਿਹੜੀ ਅਗਲੀ ਗੇਮ ਹੈਗੀ।
ਜੀ। ਹੂੰ ਹੂੰ ਜੀ, ਬਿਲਕੁਲ ਜੀ। ਉਮੀਦ ਕਰਦੇ ਹਾਂ ਸੰਘਾ ਜੀ ਐਵੇਂ ਦਾ ਹੀ ਆਵੇ ਰਿਜ਼ਲਟ ਜਿਵੇਂ ਦਾ ਤੁਸੀਂ ਚਾਹੁੰਦੇ ਹੋ ਤੇ ਜਿਵੇਂ ਤੁਸੀਂ ਗੱਲ ਕਰ ਰਹੇ ਹੋ, ਕਿਉਂਕਿ ਜਦੋਂ ਇਹ ਮੁਕਾਬਲੇ ਹੋ ਗਏ ਤਾਂ ਜਿਵੇਂ ਤੁਸੀਂ ਦੱਸਿਆ ਵੀ Edmonton ਦੇ ਵਿੱਚ ਲੋਕ ਥੋੜੇ ਮਾਯੂਸ ਹੋ ਗਏ। ਚਲੋ ਇਹ ਮਾਯੂਸੀ ਉਹਨਾਂ ਦੀ ਜਿਹੜੀ ਹੈ ਜਲਦੀ ਦੂਰ ਹੋ ਜਾਏਗੀ, ਬਟ ਹੁਣ ਤਾਂ ਕਹਿ ਸਕਦੇ ਹਾਂ ਵੀ ਖੇਡ ਮੁਕਾਬਲੇ ਨੇ, ਖੇਡ ਮੁਕਾਬਲਿਆਂ ਦੇ ਵਿੱਚ ਬਿਹਤਰ ਖੇਡਣ ਵਾਲੀ ਟੀਮ ਦੇ ਉੱਤੇ ਹਮੇਸ਼ਾ ਇੰਟਰਸਟ ਜਿਹੜਾ ਉਹ ਜ਼ਿਆਦਾ ਬਣਿਆ ਰਹਿੰਦਾ ਤੇ ਜਿਹੜੇ ਖਾਸ ਤੌਰ ਦੇ ਉੱਤੇ ਜਿੱਥੋਂ ਦੀ ਲੋਕਲ ਟੀਮ ਹੁੰਦੀ ਹੈ ਉਹ ਲੋਕੀ ਬਹੁਤ ਬੂਸਟ ਅਪ ਐਨਰਜੀ ਦੇ ਨਾਲ ਉਤਸ਼ਾਹ ਕਰਦੇ ਰਹਿੰਦੇ ਨੇ ਉਹਨਾਂ ਨੂੰ। ਸੋ ਇੱਕ ਵਧੀਆ ਚੀਜ਼ ਹੈ, Edmonton ਵਾਲਿਆਂ ਨੇ ਹੁਣ ਤੱਕ ਆਪਣੀ ਟੀਮ ਨੂੰ ਬਹੁਤ ਹੀ ਜ਼ਿਆਦਾ ਜਿਹੜਾ ਹੈ ਵਧੀਆ ਤਰੀਕੇ ਦੇ ਨਾਲ, ਐਨਰਜੈਟਿਕ ਤਰੀਕੇ ਦੇ ਨਾਲ ਜਿਹੜਾ ਉਹਨਾਂ ਨੂੰ ਪਰਫਾਰਮੈਂਸ ਕਰਦੇ ਦੇਖਿਆ ਵੀ ਹੈ ਤੇ ਉਤਸ਼ਾਹਿਤ ਵੀ ਉਹਨਾਂ ਨੂੰ ਉਦਾਂ ਹੀ ਕਰ ਰਹੇ ਨੇ। ਸੋ ਬਿਹਤਰ ਮੁਕਾਬਲੇ ਕਹਿ ਸਕਦੇ ਅਗਲੇ ਹੋ ਸਕਦੇ ਨੇ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।